Punjab di Koyal ਕਿਉਂ ਕਿਹਾ ਜਾਂਦਾ ਸੁਰਿੰਦਰ ਕੌਰ ਜੀ ਨੂੰ?
ਮੈਂ ਜੀ ਦਲੀਲਾਂ ਦੇ ਬਾਤ ਵੇ ਉਹ ਚੰਨ ਕਿੱਥਾਂ ਗੁਜ਼ਾਰੀ ਆਈ।
ਉਹਨਾਂ ਨੇ ਪੰਜਾਬੀ ਲੋਕ ਗੀਤਾਂ ਨੂੰ ਆਪਣੀ ਆਵਾਜ਼ ਰਾਹੀਂ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਾਇਆ।
ਚੰਨ ਵੇ, ਚੰਨ ਵੇ ਕਿ ਘੱਗਰਾ ਵੀ ਕੱਜਦਾ।
ਸੁਰਿੰਦਰ ਕੌਰ ਜੀ ਪੰਜਾਬੀ ਅਤੇ ਹਿੰਦੀ ਵਿੱਚ ਤਾਂ ਗੀਤ ਗਾਉਂਦੇ ਸੀ, ਨਾਲ ਹੀ ਉਹ ਉਜ਼ਬੇਕ ਅਤੇ ਚਾਈਨੀਜ਼ ਭਾਸ਼ਾ ਵਿੱਚ ਵੀ ਗਾ ਲੈਂਦੇ ਸੀ।
哗啦啦的飙，军外人的吼声，地动山摇。
ਸੁਰਿੰਦਰ ਕੌਰ ਜੀ ਦਾ ਜਨਮ ਪੱਚੀ ਨਵੰਬਰ ਉੱਨੀ ਸੌ ਉਨੱਤੀ ਵਿੱਚ ਬ੍ਰਿਟਿਸ਼ ਰਾਜ ਵਿੱਚ ਪੰਜਾਬ ਦੀ ਰਾਜਧਾਨੀ ਲਾਹੌਰ ਵਿਖੇ ਇੱਕ ਪੰਜਾਬੀ ਸਿੱਖ ਪਰਿਵਾਰ ਵਿੱਚ ਹੋਇਆ। ਇਹਨਾਂ ਦੇ ਪਿਤਾ ਦਾ ਨਾਮ ਬਿਸ਼ਨ ਦਾਸ ਅਤੇ ਮਾਤਾ ਦਾ ਨਾਮ ਮਾਇਆ ਦੇਵੀ ਸੀ। ਬਾਰਾਂ ਸਾਲ ਦੀ ਉਮਰ ਵਿੱਚ ਹੀ ਸੁਰਿੰਦਰ ਕੌਰ ਨੇ ਆਪਣੀ ਭੈਣ ਪ੍ਰਕਾਸ਼ ਕੌਰ ਨਾਲ ਮਿਲ ਕੇ ਮੁਸਲਿਮ ਉਸਤਾਦ ਇਨਾਇਤ ਹੁਸੈਨ ਅਤੇ ਹਿੰਦੂ ਉਸਤਾਦ ਮਣੀ ਪ੍ਰਸਾਦ ਤੋਂ ਸ਼ਾਸਤਰੀ ਸੰਗੀਤ ਦੀ ਸਿੱਖਿਆ ਪ੍ਰਾਪਤ ਕੀਤੀ ਤੇ ਮਾਤਰ ਚੌਦਾਂ ਪੰਦਰਾਂ ਸਾਲ ਦੀ ਉਮਰ ਵਿੱਚ ਲਾਹੌਰ ਦੇ ਲਾਈਵ ਰੇਡੀਓ 'ਤੇ ਗਾ ਕੇ ਆਪਣੇ ਗਾਇਕੀ ਸਫ਼ਰ ਦੀ ਸ਼ੁਰੂਆਤ ਕੀਤੀ। ਇਸੇ ਸਾਲ ਹੀ ਇਕੱਤੀ ਅਗਸਤ ਨੂੰ ਐਚ ਐਮ ਵੀ ਕੰਪਨੀ ਦੁਆਰਾ ਦੋਹਾਂ ਭੈਣਾਂ ਦੀ ਆਵਾਜ਼ ਵਿੱਚ ਪਹਿਲਾ ਗੀਤ ਮਾਵਾਂ ਤੇ ਧੀਆਂ ਰਲ ਬੈਠੀਆਂ ਰਿਕਾਰਡ ਕਰਵਾਇਆ ਗਿਆ, ਜਿਸ ਨੂੰ ਲੋਕਾਂ ਦੁਆਰਾ ਕਾਫੀ ਪਿਆਰ ਦਿੱਤਾ ਗਿਆ। ਉੱਨੀ ਸੌ ਸੰਤਾਲੀ ਵਿੱਚ ਦੇਸ਼ ਦੀ ਵੰਡ ਵੇਲੇ ਸੁਰਿੰਦਰ ਕੌਰ ਤੇ ਉਸਦਾ ਪਰਿਵਾਰ ਗਾਜ਼ੀਆਬਾਦ ਦਿੱਲੀ ਵਿਖੇ ਆ ਗਏ। ਇੱਥੇ ਇਹਨਾਂ ਨੇ ਫਿਲਮ ਸ਼ਹੀਦ ਲਈ ਗੀਤ ਰਿਕਾਰਡ ਕਰਵਾਏ, ਜਿਵੇਂ ਕਿ ਬਦਨਾਮ ਨਾ ਹੋ ਜਾਏ, ਮੁਹੱਬਤ ਕਾ ਅਫਸਾਨਾ, ਆਨਾ ਹੈ ਤੋ ਆ ਜਾਓ, ਹਮ ਕਹਾਂ ਔਰ ਤੁਮ ਕਹਾਂ ਵਰਗੇ ਗੀਤ। ਸੁਰਿੰਦਰ ਕੌਰ ਜੀ ਦਾ ਵਿਆਹ ਪੰਜਾਬ ਯੂਨੀਵਰਸਿਟੀ ਦੇ ਲੈਕਚਰਰ ਪ੍ਰੋਫੈਸਰ ਜੋਗਿੰਦਰ ਸਿੰਘ ਸੋਢੀ ਨਾਲ ਹੋਇਆ। ਸੁਰਿੰਦਰ ਕੌਰ ਜੀ ਦੀ ਪ੍ਰਤਿਭਾ ਨੂੰ ਪਛਾਣਦੇ ਹੋਏ ਉਸ ਦਾ ਪਤੀ ਹਰ ਪੱਖੋਂ ਉਸ ਦਾ ਸਹਾਇਕ ਬਣ ਗਿਆ ਤੇ ਇਸ ਦੇ ਨਾਲ ਹੀ ਸੁਰਿੰਦਰ ਕੌਰ ਜੀ ਨੇ ਬੰਬੇ ਦੀ ਹਿੰਦੀ ਫਿਲਮ ਇੰਡਸਟਰੀ ਵਿੱਚ ਇੱਕ ਪਲੇਬੈਕ ਗਾਇਕਾ ਵਜੋਂ ਕੰਮ ਸ਼ੁਰੂ ਕਰ ਦਿੱਤਾ। ਦੋਸਤੋ, ਇਹ ਉਹ ਸਮਾਂ ਸੀ ਜਦੋਂ ਕੁੜੀਆਂ ਨੂੰ ਜ਼ਿਆਦਾ ਸਜ ਸੰਵਰ ਕੇ ਬਾਹਰ ਨਿਕਲਣ, ਜ਼ਿਆਦਾ ਪੜ੍ਹਨ ਲਿਖਣ ਤੇ ਖਾਸ ਕਰ ਗਾਉਣ ਵਜਾਉਣ ਤੋਂ ਦੂਰੀ ਬਣਾ ਕੇ ਰੱਖਣ ਲਈ ਕਿਹਾ ਜਾਂਦਾ ਸੀ। ਪਰ ਇਸ ਮਰਦ ਪ੍ਰਧਾਨ ਸਮਾਜ ਵਿੱਚ ਸੁਰਿੰਦਰ ਕੌਰ ਇੱਕ ਪ੍ਰਸਿੱਧ ਗਾਇਕਾ ਦੇ ਰੂਪ ਵਿੱਚ ਉੱਭਰੀ, ਜਿਸ ਨੇ ਦੂਜੀਆਂ ਔਰਤਾਂ ਦੀ ਆਵਾਜ਼ ਨੂੰ ਇੱਕ ਨਵੀਂ ਪਹਿਚਾਣ ਤੇ ਹਿੰਮਤ ਦਿੱਤੀ। ਇਹਨਾਂ ਦੇ ਕਈ ਸਦਾਬਹਾਰ ਗੀਤ ਜਿਵੇਂ ਕਿ ਚੰਨ ਕਿੱਦਾਂ ਗੁਜ਼ਾਰੀ ਰਾਤ ਏ, ਲੱਠੇ ਦੀ ਚਾਦਰ, ਸ਼ੌਂਕਣ ਮੇਲੇ ਦੀ, ਜੁੱਤੀ ਕਸੂਰੀ ਪੈਰੀਂ ਨਾ ਪੂਰੀ, ਸੂਹੇ ਵਚੀਰੇ ਵਾਲਿਆ ਵਰਗੇ ਗੀਤ ਲੋਕਾਂ ਦੁਆਰਾ ਅੱਜ ਵੀ ਪਸੰਦ ਕੀਤੇ ਜਾਂਦੇ ਨੇ। ਇਹਨਾਂ ਨੇ ਬੁੱਲ੍ਹੇ ਸ਼ਾਹ ਦੀਆਂ ਕਾਫੀਆਂ ਤੋਂ ਲੈ ਕੇ ਨੰਦ ਲਾਲ ਨੂਰਪੁਰੀ, ਅੰਮ੍ਰਿਤਾ ਪ੍ਰੀਤਮ, ਮੋਹਨ ਸਿੰਘ ਅਤੇ ਸ਼ਿਵ ਕੁਮਾਰ ਬਟਾਲਵੀ ਵਰਗੀਆਂ ਹਸਤੀਆਂ ਦੇ ਗੀਤਾਂ ਨੂੰ ਵੀ ਆਪਣੀ ਆਵਾਜ਼ ਦਿੱਤੀ। ਇਹਨਾਂ ਨੇ ਉਸ ਸਮੇਂ ਦੇ ਕਈ ਪ੍ਰਸਿੱਧ ਗਾਇਕ ਜਿਵੇਂ ਕਿ ਆਸਾ ਸਿੰਘ ਮਸਤਾਨਾ, ਕਰਨੈਲ ਗਿੱਲ, ਹਰਚਰਨ ਗਰੇਵਾਲ, ਰੰਗੀਲਾ ਜੱਟ, ਦੀਦਾਰ ਸੰਧੂ ਆਦਿ ਨਾਲ ਦੋ ਹਜ਼ਾਰ ਤੋਂ ਵੀ ਵੱਧ ਗੀਤ ਰਿਕਾਰਡ ਕਰਵਾਏ। ਪਰ ਸੁਰਿੰਦਰ ਕੌਰ ਦੀ ਉਦੋਂ ਲੈਅ ਬਦਲ ਗਈ ਜਦੋਂ ਸਾਲ ਉੱਨੀ ਸੌ ਪਝੱਤਰ ਵਿੱਚ ਉਸਦੇ ਪਤੀ ਦੀ ਮੌਤ ਹੋ ਗਈ। ਪਰ ਉਹਨੇ ਜਿਵੇਂ ਤਿਵੇਂ ਆਪਣੇ ਸੰਗੀਤ ਦੇ ਸਫ਼ਰ ਨੂੰ ਅੱਗੇ ਵਧਾਇਆ। ਉਸਨੇ ਆਪਣੀ ਬੇਟੀ ਰੁਪਿੰਦਰ ਕੌਰ ਉਰਫ ਡੋਲੀ ਗੁਲੇਰੀਆ ਅਤੇ ਦੋਹਤੀ ਸੁਨੈਨਾ ਨਾਲ ਮਿਲ ਕੇ ਗਾਉਣਾ ਸ਼ੁਰੂ ਕਰ ਦਿੱਤਾ। ਇਸ ਤੋਂ ਬਾਅਦ ਸਾਲ ਉੱਨੀ ਸੌ ਪਚਾਨਵੇਂ ਵਿੱਚ ਸੁਰਿੰਦਰ ਕੌਰ ਦੀ ਥ੍ਰੀ ਜਨਰੇਸ਼ਨ ਨਾਮ ਦੀ ਐਲਬਮ ਵੀ ਰਿਲੀਜ਼ ਹੋਈ।
ਇਹਨਾਂ ਦੀ ਖੂਬਸੂਰਤ ਗਾਇਕੀ ਸਦਕੇ ਇਹਨਾਂ ਨੂੰ ਕਈ ਪੁਰਸਕਾਰ ਵੀ ਮਿਲੇ, ਜਿਵੇਂ ਕਿ ਸੰਗੀਤ ਨਾਟਕ ਅਵਾਰਡ ਉੱਨੀ ਸੌ ਚੁਰਾਸੀ ਵਿੱਚ, ਮਿਲੀਨੀਅਮ ਪੰਜਾਬੀ ਸਿੰਗਰ ਅਵਾਰਡ ਅਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਵੱਲੋਂ ਦੋ ਹਜ਼ਾਰ ਦੋ ਵਿੱਚ ਡਾਕਟਰੇਟ ਦੀ ਡਿਗਰੀ ਵੀ ਦਿੱਤੀ ਗਈ ਅਤੇ ਇੰਡੀਅਨ ਨੈਸ਼ਨਲ ਅਕੈਡਮੀ ਸੰਗੀਤ ਡਾਂਸ ਥੀਏਟਰ ਵਰਗੇ ਸਨਮਾਨ ਹਾਸਲ ਕਰਕੇ ਸੁਰਿੰਦਰ ਕੌਰ ਦੋ ਹਜ਼ਾਰ ਚਾਰ ਵਿੱਚ ਪੰਚਕੂਲੇ ਜਾ ਵਸੀ। ਪਰ ਬਾਈ ਦਸੰਬਰ ਦੋ ਹਜ਼ਾਰ ਪੰਜ ਵਿੱਚ ਹਾਰਟ ਅਟੈਕ ਦੀ ਬਿਮਾਰੀ ਕਰਕੇ ਪੰਚਕੂਲਾ ਦੇ ਹੀ ਇੱਕ ਹਸਪੀਟਲ ਵਿੱਚ ਇਹਨਾਂ ਨੂੰ ਦਾਖਲ ਕਰਵਾਇਆ ਗਿਆ। ਕੁਝ ਸਿਹਤ ਵਿੱਚ ਸੁਧਾਰ ਹੋਣ ਉਪਰੰਤ ਦੋ ਹਜ਼ਾਰ ਛੇ ਵਿੱਚ ਪਦਮ ਸ਼੍ਰੀ ਅਵਾਰਡ ਲੈਣ ਲਈ ਦਿੱਲੀ ਵੀ ਇਹ ਪਹੁੰਚੇ ਸਨ, ਪਰ ਖਰਾਬ ਸਿਹਤ ਕਰਕੇ ਇਹਨਾਂ ਨੂੰ ਇਲਾਜ ਲਈ ਅਮਰੀਕਾ ਰਹਿ ਰਹੀਆਂ ਆਪਣੀਆਂ ਧੀਆਂ ਕੋਲ ਜਾਣਾ ਪਿਆ, ਜਿੱਥੇ ਇਹਨਾਂ ਨੂੰ ਨਿਊ ਜਰਸੀ ਹਸਪੀਟਲ ਵਿੱਚ ਦਾਖਲ ਕਰਵਾਇਆ ਗਿਆ। ਪਰ ਅਫਸੋਸ, ਪੰਜਾਬ ਦੀ ਇਹ ਮਹਾਨ ਗਾਇਕਾ ਨੇ ਪੰਦਰਾਂ ਜੂਨ ਦੋ ਹਜ਼ਾਰ ਛੇ ਨੂੰ ਨਿਊ ਜਰਸੀ ਹਸਪਤਾਲ ਵਿੱਚ ਆਪਣੇ ਆਖਰੀ ਸਾਹ ਲਏ। ਸੁਰਿੰਦਰ ਕੌਰ ਸਰੀਰਕ ਤੌਰ 'ਤੇ ਭਾਵੇਂ ਇਸ ਦੁਨੀਆ ਵਿੱਚ ਮੌਜੂਦ ਨਹੀਂ, ਪਰ ਲੋਕ ਗੀਤ ਅਤੇ ਸਾਫ਼ ਸੁਥਰੀ ਗਾਇਕੀ ਸੁਣਨ ਵਾਲੇ ਲੋਕ ਜਿੰਨਾ ਚਿਰ ਇਸ ਧਰਤੀ 'ਤੇ ਮੌਜੂਦ ਨੇ, ਉਨਾ ਚਿਰ ਸੁਰਿੰਦਰ ਕੌਰ ਦੀ ਆਵਾਜ਼ ਅਮਰ ਹੀ ਰਹੇਗੀ। ਦੋਸਤੋ, ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰਿਓ ਤੇ ਅਜਿਹੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।